ਜ਼ੁਲਮਾਂ ਦੇ ਵੱਲ ਨੂੰ ਧਕੇਲਿਆ ਗਿਆ ਹੈ। ਲੋਕਾਂ ਨੂੰ ਵੱਖ-ਵੱਖ ਢੰਗ ਦੇ ਨਾਲ, ਤਰੀਕਿਆਂ ਦੇ ਨਾਲ ਵੰਡਿਆ ਗਿਆ ਅਤੇ ਉਹਨਾਂ ਦੇ ਵਿੱਚ ਜੋ ਆਪਸੀ ਨਫ਼ਰਤ ਹੈ, ਭੇਦ ਭਾਵ ਹੈ, ਇਹ ਪੈਦਾ ਕਰ ਦਿੱਤੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਸਮੇਂ ਤੋਂ ਪਹਿਲਾਂ ਜਦੋਂ ਗੁਰੂ ਪਾਤਸ਼ਾਹ ਜੀ ਨੇ ਸਮੇਂ ਦੇ ਹਾਲਾਤਾਂ ਨੂੰ ਸਮਝਿਆ ਹੈ, ਧਿਆਨ ਮਾਰ ਕੇ ਦੇਖਿਆ ਹੈ, ਤਾਂ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਬਾਬਾ ਦੇਖੈ ਧਿਆਨ ਧਰ, ਜਲ ਕੀ ਸਭ ਪ੍ਰਿਥਵੀ ਦਿਸਿਆਈ। ਕਿ ਜਗਤ ਦੇ ਮਾਲਕ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਦੋਂ ਧਿਆਨ ਧਰ ਕੇ ਵੇਖਿਆ, ਸਮਾਜ ਦੀ ਰੂਪ ਰੇਖਾ ਨੂੰ ਉਹਨਾਂ ਨੇ ਵਾਚਿਆ, ਤਾਂ ਉਹਨਾਂ ਨੂੰ ਸਮਝ ਦੇ ਵਿੱਚ ਆਇਆ ਕਿ ਸਾਰੀ ਹੀ ਦੁਨੀਆ, ਸਾਰੇ ਹੀ ਲੋਕ ਵਹਿਮਾਂ, ਭਰਮਾਂ, ਪਾਖੰਡਾਂ, ਕਰਮ ਕਾਂਡਾਂ ਦੇ ਸ਼ਿਕਾਰ ਹੋ ਚੁੱਕੇ ਨੇ ਅਤੇ ਜ਼ੁਲਮ ਦੇ ਦੁਆਰਾ ਇਸ ਢੰਗ ਦੇ ਨਾਲ ਲਤਾੜੇ ਜਾ ਰਹੇ ਨੇ। ਇਸ ਜ਼ੁਲਮ ਨੂੰ ਇਹ ਪ੍ਰਵਾਨ ਵੀ ਇਸ ਰੂਪ ਦੇ ਵਿੱਚ ਕਰ ਚੁੱਕੇ ਨੇ ਕਿ ਜੋ ਸਾਡੇ ਨਾਲ ਹੋ ਰਿਹਾ ਹੈ ਉਹ ਠੀਕ ਹੈ, ਉਹ ਸਾਡੇ ਲੇਖਾਂ, ਸਾਡੇ ਭਾਗਾਂ, ਸਾਡੇ ਮੱਥੇ ਦੀਆਂ ਲਕੀਰਾਂ, ਸਾਡੇ ਜ਼ਿੰਦਗੀ ਦਾ ਹਿੱਸਾ ਬਣ ਚੁੱਕਿਆ ਹੈ ਤੇ ਜੋ ਹੋਣਾ ਹੈ ਹੋ ਕੇ ਹੀ ਰਹਿਣਾ ਹੈ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਗਤ ਦੇ ਮਾਲਕ ਜਦੋਂ ਇਸ ਜਗਤ ਨੂੰ ਦੇਖਦੇ ਨੇ ਤਾਂ ਉਹਨਾਂ ਲੋਕਾਂ ਨੂੰ ਸਮਝਾਇਆ ਕਿ ਭਾਈ ਲੋਕੋ, ਸਮਾਜ ਦੇ ਵਿੱਚ ਰਹਿਣ ਵਾਲੀ ਦੁਨੀਆ ਦੇ ਸਾਰੇ ਹੀ ਮਨੁੱਖਤਾ ਨੂੰ ਏਕਤਾ ਦਾ ਸੂਤਰ ਪਰੋਂਦੇ ਹੋਏ ਜਿਹੜੇ ਲੋਕ ਡਰਦੇ ਸੀ, ਘਬਰਾਉਂਦੇ ਸੀ, ਜਿਹੜੇ ਵਰਨ ਵੰਡ ਦੇ ਵਿੱਚ ਪਏ ਹੋਏ ਸਨ, ਇਹ ਆਪ ਸਿਆਣੇ ਤੇ ਸੂਝਵਾਨ ਬੈਠੇ ਹੋ, ਪੜ੍ਹੇ ਲਿਖੇ ਹੋ, ਅੱਜ ਵੀ ਕਿਤੇ ਨਾ ਕਿਤੇ ਇਹ ਭੇਦ ਭਾਵ, ਇਹ ਕਾਸਟ ਸਿਸਟਮ, ਇਹ ਜ਼ਾਤਾਂ ਪਾਤਾਂ, ਕਿਤੇ ਨਾ ਕਿਤੇ ਅੱਜ ਵੀ ਇਹਦੀਆਂ ਕੋਈ ਨਾ ਕੋਈ ਚਾਲਾਂ, ਕੋਈ ਗੱਲਾਂ, ਕੋਈ ਸਮਾਜ ਦੇ ਅੰਦਰ, ਕਿਸੇ ਦੇਸ਼, ਕਿਸੇ ਜ਼ਿਲ੍ਹੇ, ਕਿਸੇ ਪਿੰਡ, ਕਿਸੇ ਗਾਂਵ ਦੇ ਅੰਦਰ ਇਹ ਗੱਲਾਂ ਵੇਖਣ ਨੂੰ ਮਿਲ ਜਾਂਦੀਆਂ ਨੇ। ਜਦੋਂ ਗੁਰੂ ਸਾਹਿਬਾਨ ਨੇ ਇਹਨਾਂ ਪਾਖੰਡਾਂ ਨੂੰ ਖਤਮ ਕਰਨ ਦੇ ਲਈ ਉੱਦਮ ਕੀਤਾ ਹੋਵੇਗਾ, ਉਹਨਾਂ ਨੇ ਭਾਈ ਉਪਰਾਲਾ ਕੀਤਾ ਹੋਵੇਗਾ, ਉਦੋਂ ਕਿੰਨੀਆਂ ਪਰੇਸ਼ਾਨੀਆਂ ਆਈਆਂ ਹੋਣਗੀਆਂ ਕਿ ਜਿਹੜਾ ਸਮਾਜ ਸਦੀਆਂ ਤੋਂ ਵੰਡਿਆ ਆ ਰਿਹਾ ਹੈ, ਸਦੀਆਂ ਤੋਂ ਇੱਥੇ ਇੱਕ ਗੱਲ ਕਹੀ ਜਾਂਦੀ ਹੈ, ਪਾੜੋ ਤੇ ਰਾਜ ਕਰੋ। ਲੋਕਾਂ ਨੂੰ ਆਪਸ ਦੇ ਵਿੱਚ ਵੱਖਰੇ ਕਰ ਦਿਓ, ਆਪਸ ਦੇ ਵਿੱਚ ਨਫ਼ਰਤ ਪੈਦਾ ਕਰ ਦਿਓ ਤੇ ਇਹਨਾਂ ਤੇ ਰਾਜ ਕਰਨਾ ਸੌਖਾ ਹੋ ਜਾਂਦਾ ਹੈ।
ਇਹਨਾਂ ਨੂੰ ਜਿੰਨਾ ਹੋ ਸਕਦਾ ਹੈ ਓਨਾ ਆਪਸ ਦੇ ਵਿੱਚ ਲੜਾ ਦਿਓ, ਵਖਰੇਵੇਂ ਪੈਦਾ ਕਰ ਦਿਓ, ਤਾਂ ਇਹਦੇ ਨਾਲ ਸਮਾਜ ਦੇ ਅੰਦਰ ਮਨੁੱਖ ਕਿਸੇ ਵੀ ਢੰਗ ਦੇ ਨਾਲ ਆਪਣਾ ਬੋਲਬਾਲਾ ਪੈਦਾ ਕਰ ਸਕਦਾ ਹੈ। ਹੁਣ ਵੰਡੀਆਂ ਦੀ ਜਿਹੜੀ ਗੱਲ ਹੈ ਤੇ ਔਰਤ ਦੇ ਨਾਲ ਜਿਹੜਾ ਧੱਕਾ ਹੈ, ਉਹ ਤੇ ਸਦੀਆਂ ਤੋਂ ਹੁੰਦਾ ਆ ਰਿਹਾ ਹੈ। ਮਰਦ ਪ੍ਰਧਾਨਤਾ ਲਗਭਗ ਸਾਰੇ ਦੇਸ਼ਾਂ ਦੇ ਵਿੱਚ ਰਹੀ ਹੈ, ਇਹ ਕਿਸੇ ਇੱਕ ਦੇਸ਼ ਦੀ ਗੱਲ ਨਹੀਂ। ਜੇ ਆਪ ਬਾਹਰ ਦੀਆਂ ਕੰਟਰੀਆਂ ਦੀ ਵੀ ਹਿਸਟਰੀ ਨੂੰ ਥੋੜ੍ਹਾ ਬਹੁਤਾ ਪੜ੍ਹਦੇ ਹੋ ਜਾਂ ਸੁਣਦੇ ਹੋ, ਸੋਸ਼ਲ ਮੀਡੀਆ ਹੈ, ਹਰ ਇੱਕ ਦੁਨੀਆ ਦੀ ਨੌਲੇਜ, ਦੁਨੀਆ ਦਾ ਗਿਆਨ ਗੂਗਲ ਤੇ ਮਿਲ ਜਾਂਦਾ ਹੈ। ਤਾਂ ਔਰਤ ਨੂੰ ਕਿਤੇ ਨਾ ਕਿਤੇ ਦਬਾ ਕੇ ਰੱਖਣਾ, ਚਾਰ ਦੀਵਾਰੀ ਦੇ ਅੰਦਰ ਰੱਖਣਾ, ਪਰਦੇ ਦੇ ਅੰਦਰ ਰੱਖਣਾ, ਸਦੀਆਂ ਤੋਂ ਹੀ ਇਹ ਰਹੁ ਰੀਤਾਂ ਜਾਂ ਧੱਕਾ, ਧਾਰਮਿਕ ਪਹਿਰਾਵਾ ਪਹਿਨਾ ਕਰਕੇ, ਕੋਈ ਜਜ਼ਬਾਤਾਂ ਦੀ, ਕੋਈ ਦੁਨੀਆਦਾਰੀ ਦੀ ਗੱਲ ਲਾ ਕਰਕੇ ਰੱਖਿਆ ਜਾਂਦਾ ਸੀ। ਅਗਲੇ ਪਾਸੇ ਨੂੰ ਗੱਲ ਲੈ ਜਾਵਾਂ ਤੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਵੱਲੋਂ ਸਿਰਫ ਮਨੁੱਖ ਪੈਦਾ ਹੁੰਦਾ ਹੈ। ਬਾਬਾ ਕਬੀਰ ਜੀ ਦੇ ਬਚਨ ਆਪ ਸਭ ਨੂੰ ਆਉਂਦੇ ਨੇ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਗੱਲ ਇੱਕ ਪੰਕਤੀ ਤੇ ਖਤਮ ਹੋ ਜਾਂਦੀ ਹੈ। ਜਿਹੜੇ ਗੁਰਬਾਣੀ ਦੇ ਅਰਥਾਂ ਨੂੰ ਸਮਝਦੇ ਨੇ ਨਾ ਜੀ, ਉਹਨਾਂ ਨੂੰ ਇਹ ਗੱਲ ਸਮਝ ਆ ਜਾਂਦੀ ਹੈ ਜਦੋਂ ਗੁਰਬਾਣੀ ਨੇ ਇਹ ਕਹਿ ਦਿੱਤਾ ਕਿ ਸਾਰੇ ਹੀ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੇ ਬੱਚੇ ਪੈਦਾ ਹੋ ਰਹੇ ਨੇ, ਤਾਂ ਆਪ ਪੜ੍ਹੇ ਲਿਖਿਆਂ ਦੀ ਬਿਰਤੀ ਦੇ ਅਨੁਸਾਰ ਇਹ ਗੱਲ ਸਮਝ ਕੇ ਵੇਖੋ, ਇੱਥੇ ਮਰਦ, ਔਰਤ, ਜਾਤ ਪਾਤ, ਅਮੀਰ ਗਰੀਬ, ਸਭ ਕੁਝ ਖਤਮ ਨਹੀਂ ਹੋ ਜਾਂਦਾ ਜੀ? ਇੱਥੇ ਕੋਈ ਭੇਦਭਾਵ ਰਹਿ ਨਹੀਂ ਜਾਂਦਾ। ਇਸ ਪੰਕਤੀ ਦੇ ਅੱਗੇ ਅਸੀਂ ਜੇ ਆਪਣੀ ਸੋਚ ਰੱਖਾਂਗੇ, ਫਿਰ ਤੇ ਸਭ ਕੁਝ ਹੈਗਾ ਹੈ, ਪਰ ਜੇ ਇਸ ਪੰਕਤੀ ਦੇ ਅਰਥਾਂ ਨੂੰ ਮੰਨ ਲਈਏ ਕਿ ਨਹੀਂ ਭਾਈ, ਜਿੰਨੇ ਵੀ ਪੈਦਾ ਹੋ ਰਹੇ ਨੇ, ਮਨੁੱਖ ਪੈਦਾ ਹੋ ਰਹੇ ਨੇ, ਕੋਈ ਵਰਨ ਵੰਡ, ਕੋਈ ਜ਼ਾਤ ਪਾਤ, ਕੁਝ ਵੀ ਮਰਦ ਔਰਤ ਨਹੀਂ ਹੁੰਦਾ। ਤਾਂ ਪੁਰਾਣੇ ਸਮੇਂ ਤੋਂ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ, ਪਰ ਉਹਨਾਂ ਨੂੰ ਖਤਮ ਕਰਨਾ ਵੀ ਸੌਖਾ ਨਹੀਂ। ਜੋ ਵਹਿਮ ਭਰਮ ਸਮਾਜ ਦੇ ਅੰਦਰ ਫੈਲਾਏ ਗਏ ਨੇ ਨਾ ਜੀ, ਇਹਨਾਂ ਨੂੰ ਖਤਮ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਕਿਉਂਕਿ ਲੋਕ ਸਦੀਆਂ ਤੋਂ ਜਿਹੜੀ ਸੋਚ ਨੂੰ ਆਪਣੇ ਦਿਮਾਗ ਦੇ ਅੰਦਰ ਘਰ ਕਰ ਲੈਂਦੇ ਨੇ, ਉਸ ਸੋਚ ਨੂੰ ਬਦਲਣ ਦੇ ਲਈ ਕਈ ਸਦੀਆਂ ਲੱਗ ਜਾਂਦੀਆਂ।
ਉਹਦੇ ਲਈ ਕਈ ਵਰ੍ਹੇ ਲੱਗ ਜਾਂਦੇ ਨੇ ਉਸ ਸੋਚ ਨੂੰ ਬਦਲਣ ਦੇ ਲਈ, ਨਵਾਂ ਢੰਗ ਰੂਪ ਦੇਣ ਦੇ ਲਈ। ਤੇ ਤਾਂ ਹੀ ਤੇ ਮੈਨੂੰ ਲੱਗਦਾ ਹੈ ਗੁਰੂ ਸਾਹਿਬਾਨ ਨੂੰ 239 ਕਿ 40 ਕੁ ਸਾਲ ਕਹਿੰਦੇ ਨੇ ਜਿਹੜੇ ਲੱਗੇ ਨੇ ਲਗਭਗ ਉਹਨਾਂ ਦੇ ਜੀਵਨ ਕਾਲ ਦੇ ਲਗਭਗ, ਪਹਿਲੇ ਜਾਮੇ ਤੋਂ ਲੈ ਕੇ 10ਵੇਂ ਜਾਮੇ ਤੱਕ। ਪਰ ਫਿਰ ਵੀ ਕੀ ਅੱਜ ਪੂਰਨ ਰੂਪ ਦੇ ਵਿੱਚ ਸਿਰਫ ਸਿੱਖ ਸਮਾਜ ਦੀ ਗੱਲ ਕਰੀਏ, ਇੱਕ ਦੋ ਮਿੰਟਾਂ ਲਈ ਆਪਾਂ ਬਾਕੀ ਗੱਲ ਲੋਕਾਂ ਨੂੰ ਛੱਡ ਦਈਏ, ਜੇ ਜਿਹੜੇ ਸਿੱਖ ਸਮਾਜ ਦੇ ਨਾਲ ਸੰਬੰਧ ਰੱਖਣ ਵਾਲੇ ਲੋਕ ਨੇ ਉਹਨਾਂ ਦੀ ਹੀ ਗੱਲ ਕਰੀਏ, ਤਾਂ ਕੀ ਉਹ ਵਹਿਮਾਂ ਭਰਮਾਂ ਪਾਖੰਡਾਂ ਭੇਦ ਭਾਵ ਜਾਤਾਂ ਪਾਤਾਂ ਦੇ ਵਿੱਚੋਂ ਨਿਕਲ ਗਏ? ਕੀ ਉਹ ਆਪਣੇ ਆਪ ਨੂੰ ਜਿਹੜੇ ਗੁਰੂ ਨਾਨਕ ਦੇ ਪੈਰੋਕਾਰ ਕਹਿੰਦੇ ਨੇ, ਜਿਹੜੇ ਗੁਰੂ ਨਾਨਕ ਦੇ ਬੱਚੇ ਆਪਣੇ ਆਪ ਨੂੰ ਬਿਆਨ ਕਰਦੇ ਨੇ, ਕਿ ਉਹ ਆਪਣੇ ਮਨ ਦੀਆਂ ਇਹ ਭੇਦ ਭਾਵ ਦੀਆਂ ਗੱਲਾਂ ਨੂੰ ਦੂਰ ਕਰ ਪਾਏ? ਕਿਤੇ ਨਾ ਕਿਤੇ, ਮਾਫ ਕਰਿਓ, ਅੱਜ ਵੀ ਇਹ ਗੱਲ ਮੈਂ ਜਿੱਥੇ ਵੀ ਸਮਾਂ ਮਿਲਦਾ ਹੈ ਕਥਾ ਕਰਨ ਦਾ ਜ਼ਰੂਰ ਕਹਿਣਾ ਹੁੰਦਾ ਕਿ ਪੁਜਾਰੀ ਵਰਗ ਨੇ ਸਾਡੇ ਸਮਾਜ ਦੇ ਲਈ ਕੁਝ ਵੀ ਨਹੀਂ ਕੀਤਾ। ਧਿਆਨ ਨਾਲ ਸੁਣਿਓ, ਜਿਸ ਇਨਸਾਨ ਨੇ ਇਹ ਜਾਤ ਪਾਤ ਦਾ ਬਖੇੜਾ ਖੜਾ ਕੀਤਾ ਹੈ, ਉਸਨੇ ਸਮਾਜ ਦੇ ਲਈ ਕੁਝ ਵੀ ਚੰਗਾ ਨਹੀਂ ਕੀਤਾ। ਉਹਨੇ ਨਫ਼ਰਤ ਦੇ ਬੀਜ ਬੀਜੇ। ਨਫ਼ਰਤ ਕੀ ਹੈ? ਇੱਕ ਇਨਸਾਨ ਆਪਣੇ ਆਪ ਦੂਸਰੇ ਇਨਸਾਨ ਨੂੰ ਸਾਹਮਣੇ ਖੜੇ ਨੂੰ ਕਿਵੇਂ, ਕਿਸ ਨਜ਼ਰੀਏ ਨਾਲ ਵੇਖਦਾ ਹੈ, ਇਹ ਤੋਂ ਵੱਧ ਨਫ਼ਰਤ ਦੇ ਬੀਜ ਕੀ ਹੋ ਸਕਦੇ ਨੇ? ਰੱਬ ਰੂਪ ਇਨਸਾਨ ਬੰਦੇ ਦੇ ਸਾਹਮਣੇ ਖੜਾ ਹੋਵੇ, ਪਰ ਉਹਦੇ ਵੇਖਣ ਦਾ ਨਜ਼ਰੀਆ ਹੀ ਉਹਨੂੰ ਅਲੱਗ ਹੋ ਜਾਵੇ, ਇਹ ਤੋਂ ਬਦਤਰ ਮਾੜੀ ਸੋਚ ਕੀ ਹੋ ਸਕਦੀ ਹੈ? ਮੈਂ ਗੱਲ ਲਾਗੇ ਰੱਖਾਂ। ਪੁਜਾਰੀ ਵਰਗ ਨੇ ਸਮਾਜ ਨੂੰ ਕੁਝ ਵੀ ਨਹੀਂ ਦਿੱਤਾ ਸਿਵਾਏ ਮਰਦ, ਔਰਤ, ਊਚ ਨੀਚ, ਜ਼ਾਤ ਪਾਤ ਤੇ ਅੱਤ ਦਰਜੇ ਦੇ ਪਖੰਡ, ਵਹਿਮ ਭਰਮ, ਬੜਾ ਕੁਝ। ਪਰ ਫਿਰ ਵੀ ਇਹ ਗੱਲ ਮੈਂ ਦੁੱਖ ਨਾਲ ਕਹਿਣਾ ਹੁੰਨਾ ਕਿ ਜੇ ਸਾਡੇ ਲਈ ਜਾਂ ਅਸੀਂ ਕਿਸੇ ਲਈ ਥੋੜਾ ਜਿਹਾ ਵੀ ਕੁਝ ਕੀਤਾ ਹੋਵੇ ਨਾ ਜੀ, ਤੇ ਜੇ ਉਹ ਇਨਸਾਨ ਸਾਡੇ ਕੀਤੇ ਨੂੰ ਭੁੱਲ ਜਾਏ, ਤਾਂ ਸਾਧ ਸੰਗਤ ਜੀ, ਅਸੀਂ ਉਹਨੂੰ 100 ਵਾਰ ਸੁਣਾਉਂਦੇ ਹਾਂ ਕਿ ਇਹ ਇਨਸਾਨ ਲਈ ਮੈਂ ਇਹ ਕੀਤਾ ਸੀ ਤੇ ਇਹ ਮੇਰੇ ਕੀਤੇ ਨੂੰ ਭੁੱਲ ਗਿਆ। ਇਹ ਇਨਸਾਨ ਨੇ ਮੇਰਾ ਅਹਿਸਾਨ, ਮੇਰੀ ਮਦਦ, ਮੈਂ ਇਹਦੇ ਲਈ ਕੁਝ ਕੀਤਾ ਸੀ, ਇਹਨੇ ਯਾਦ ਨਹੀਂ ਰੱਖਿਆ। ਮੈਨੂੰ ਦੁੱਖ ਇਸ ਗੱਲ ਦਾ ਹੁੰਦਾ ਹੁੰਦਾ ਏ ਕਿ ਜਗਤ ਦੇ ਮਾਲਕ, ਜਿਨ੍ਹਾਂ ਨੇ ਨਾ ਗਿਆਨ ਰੂਪ ਦੇ ਵਿੱਚ, ਨਾ ਧਨ ਰੂਪ ਦੇ ਵਿੱਚ, ਨਾ ਜ਼ਮੀਨਾਂ ਜਾਇਦਾਦਾਂ ਦੇ ਰੂਪ ਦੇ ਵਿੱਚ, ਕਿਸੇ ਵੀ ਪੱਖ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਨੇ ਸਾਡੇ ਤੋਂ ਕੁਝ ਵੀ ਨਹੀਂ ਲੁਕੋਇਆ।
ਸਭ ਕੁਝ ਸਾਡੇ ਤੋਂ ਕੁਰਬਾਨ ਕਰ ਦਿੱਤਾ। ਅਸੀਂ ਪੁਜਾਰੀ ਦੀ ਗੱਲ ਯਾਦ ਰੱਖੀ ਬੈਠੇ ਹਾਂ ਕਿ ਇਹ ਕੋਈ ਜਾਤ ਹੁੰਦੀ ਹੈ, ਇੱਥੇ ਆਹ ਵਰਨ ਹੁੰਦਾ ਏ, ਇਹ ਆਹ ਜਾਤ ਦੇ ਨੇ, ਫਲਾਨੀ ਇਹ ਜਾਤ ਦਾ ਏ। ਇਹ ਗੱਲਾਂ ਅਜੇ ਵੀ ਦਿਮਾਗ ਦੇ ਵਿੱਚ ਪਈਆਂ ਨੇ, ਪਰ ਜਿਸ ਜਗਤ ਦੇ ਮਾਲਕ ਨੇ ਸਭ ਕੁਝ ਵਾਰ ਦਿੱਤਾ, ਉਹਦੀ ਗੱਲ ਮੰਨ ਨਹੀਂ ਪਾਏ ਕਿ ਜਾਤ ਪਾਤ ਹੁੰਦੀ ਹੀ ਨਹੀਂ। ਆਪਣੇ ਸੁਰਤ ਵਿੱਚ ਧਿਆਨ ਮਾਰਿਓ, ਫਿਰ ਗੱਲ ਸਮਝ ਆਵੇ ਕਿ ਜੇ ਸੁਰਤ ਦੇ ਅੰਦਰ ਅਜੇ ਵੀ ਕੋਈ ਜਾਤ ਪਾਤ ਦੀ ਗੱਲ ਹੈ, ਇਸ ਦਾ ਮਤਲਬ ਇੱਥੇ ਕੌਣ ਬੈਠਾ ਹੈ ਜੀ? ਪੁਜਾਰੀ ਵਰਗ ਦੀ ਸੋਚ। ਇੱਥੇ ਫਿਰ ਉਹ ਸੋਚ ਕੰਮ ਕਰ ਰਹੀ ਹੈ। ਤੇ ਜਿਹੜੇ ਜਗਤ ਦੇ ਮਾਲਕ ਨੇ ਸਭ ਕੁਝ ਕੀਤਾ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ, ਉਹ ਫਿਰ ਅਜੇ ਇੱਥੇ ਆਏ ਨਹੀਂ ਹਨ। ਇਹ ਦੁੱਖ ਦੀ ਗੱਲ ਹੈ। ਜੇ ਇੱਕ ਗੁਰੂ ਨਾਨਕ ਦੇ ਸਾਹਮਣੇ ਬੈਠਣ ਵਾਲਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਾਹਮਣੇ ਬੈਠਣ ਵਾਲਾ ਇਨਸਾਨ ਵੀ ਉਸ ਬਿਰਤੀ ਦੇ ਅਨੁਸਾਰ ਹੀ ਚੱਲ ਰਿਹਾ ਹੈ, ਤਾਂ ਭਾਈ ਇਹ ਦੁੱਖ ਦੀ ਗੱਲ ਹੈ ਕਿ ਅਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਅਹਿਸਾਨਾਂ ਨੂੰ, ਉਹਨਾਂ ਦੇ ਪਰਉਪਕਾਰਾਂ ਨੂੰ ਯਾਦ ਨਹੀਂ ਰੱਖ ਸਕੇ। ਤਾਂ ਇਹ ਵਰਨ ਵੰਡ, ਇਹ ਭੇਦ ਭਾਵ ਫਿਰ ਖਤਮ ਨਹੀਂ ਹੁੰਦੇ, ਇਹ ਸੌਖਾ ਨਹੀਂ ਹੈ। ਅੱਜ ਦੇ ਬਚਨਾਂ ਦੇ ਵਿੱਚ ਗੁਰੂ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹ। ਭਾਈ ਔਰਤ ਜਿਸ ਨੂੰ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ 10 ਕੁ ਸਾਲ ਦੇ ਹੋਏ, ਘਟਨਾ ਆਪ ਸਭ ਨੇ ਪਹਿਲਾਂ ਵੀ ਸੁਣੀ ਹੈ ਸਾਖੀ, ਤੇ ਗੁਰੂ ਪਾਤਸ਼ਾਹ ਜੀ ਨੂੰ ਜਨੇਊ ਪਹਿਨਾਉਣ ਲੱਗੇ। ਪਾਤਸ਼ਾਹ ਨੇ ਪੰਡਤ ਜੀ ਨੂੰ ਪੁੱਛਿਆ, ਪੰਡਤ ਜੀ, ਇਹ ਕਿਉਂ ਪਹਿਨਾਇਆ ਜਾਂਦਾ ਹੈ? ਤਾਂ ਕਹਿੰਦੇ ਜੀ, ਜਦੋਂ ਖੱਤਰੀ ਸਮਾਜ ਦੇ ਅੰਦਰ ਬੱਚਾ 9 ਸਾਲ ਦਾ ਹੁੰਦਾ ਹੈ ਤਾਂ ਉਹਨੂੰ ਜਨੇਊ ਪਹਿਨਾਇਆ ਜਾਂਦਾ ਹੈ। ਤਾਂ ਇਹਦੇ ਨਾਲ ਕੀ ਹੋਵੇਗਾ? ਪਾਤਸ਼ਾਹ ਕਹਿੰਦੇ, ਇਹਦੇ ਨਾਲ ਤੁਸੀਂ ਧਾਰਮਿਕ ਹੋ ਜਾਵੋਗੇ, ਮੈਂ ਤੁਹਾਡਾ ਗੁਰੂ ਬਣ ਜਾਵਾਂਗਾ। ਤਾਂ ਪਾਤਸ਼ਾਹ ਫਿਰ ਬੜੇ ਪਿਆਰ ਨਾਲ ਪੁੱਛਦੇ ਨੇ, ਤਾਂ ਫਿਰ ਇਹ ਮੇਰੀ ਵੱਡੀ ਭੈਣ ਨੂੰ ਕਿਉਂ ਨਹੀਂ ਪਹਿਨਾਇਆ ਜਾ ਰਿਹਾ? ਭੈਣ ਬੇਬੇ ਨਾਨਕੀ ਜੀ। ਤਾਂ ਜੀ ਕਹਿੰਦੇ, ਇਹ ਮਿਥੋਲੋਜੀ ਦੇ ਅਨੁਸਾਰ, ਸਾਡੇ ਗਿਆਨ ਦੇ ਅਨੁਸਾਰ, ਸਾਡੇ ਧਰਮ ਦੇ ਅਨੁਸਾਰ ਔਰਤ ਨਹੀਂ ਪਹਿਨ ਸਕਦੀ। ਤਾਂ ਕਹਿੰਦੇ ਫਿਰ ਜਿਹੜੇ ਆ ਮੇਰੇ ਛੋਟੇ ਛੋਟੇ ਮਿੱਤਰ ਨੇ ਮੇਰੇ, ਜਿਨ੍ਹਾਂ ਨਾਲ ਵੀ ਗੁਰੂ ਪਾਤਸ਼ਾਹ ਬਚਪਨ ਤੋਂ ਖੇਡਦੇ ਨੇ, ਭਾਈ ਮਰਦਾਨਾ ਜੀ ਨੇ, ਜਿਹੜੇ ਉਮਰ ਦੇ ਵਿੱਚ ਉਹਨਾਂ ਤੋਂ ਵੱਡੇ ਨੇ, ਤੇ ਕਹਿੰਦੇ ਫਿਰ ਇਹਨਾਂ ਨੂੰ ਕਿਉਂ ਨਹੀਂ ਪਹਿਨਾਇਆ ਜਾ ਰਿਹਾ? ਤਾਂ ਕਹਿੰਦੇ ਜੀ ਫਿਰ ਇਹ ਪਹਿਨ ਨਹੀਂ ਸਕਦੇ ਵਰਨ ਵੰਡ ਦਾ ਕਰਕੇ। ਪਾਤਸ਼ਾਹ ਕਹਿੰਦੇ ਫਿਰ ਜਿਹੜਾ ਸਿਧਾਂਤ, ਜਿਹੜੀ ਰੀਤ, ਜਿਹੜਾ ਕਲਚਰ ਦੁਨੀਆ ਨੂੰ ਮਰਦ ਔਰਤ ਜ਼ਾਤ ਪਾਤ ਦੇ ਵਿੱਚ ਵੰਡਦਾ ਏ, ਐਸੇ ਸਿਧਾਂਤ ਨੂੰ ਮੈਂ ਪ੍ਰਵਾਨ ਨਹੀਂ ਕਰਦਾ। ਹਾਂ, ਜੇ ਤੁਹਾਡੇ ਕੋਲੇ ਇਹ ਜਨੇਊ ਹੈ, ਮੈਨੂੰ ਪਹਿਨਾ ਦਿਓ, ਮੈਂ ਤਿਆਰ ਹਾਂ। ਕਿ ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਪਈ ਤਾਂ ਪਾਂਡੇ ਘੱਤ। ਜੇ ਤੁਹਾਡੇ ਕੋਲ ਇਹ ਜਨੇਊ ਹੈ, ਮੈਂ ਤੁਹਾਡੇ ਸਾਹਮਣੇ ਬੈਠਾ ਤੇ ਮੈਨੂੰ ਪਹਿਨਾ ਦਿਓ। ਪਰ ਤੁਸੀਂ ਤੇ ਵੰਡੀਆਂ ਦੀ ਗੱਲ ਕਰ ਰਹੇ ਹੋ, ਤੁਸੀਂ ਤੇ ਵੰਡ ਰਹੇ ਹੋ, ਮਰਦ ਤੇ ਔਰਤ ਦੇ ਵਿੱਚ ਵੰਡ ਦਿੱਤਾ। ਤਾਂ ਪੰਡਤ ਜੀ ਕਹਿੰਦੇ, ਮੈਂ ਇਹ ਜਨੇਊ ਨਹੀਂ ਪਹਿਨ ਸਕਦਾ।
ਹਾਲਾਂਕਿ ਵੇਖੋ, ਆਪਾਂ ਵੀ ਖੰਡੇ ਬਾਟੇ ਦੀ ਪਹੁਲ ਛਕਦੇ ਹਾਂ, ਇਹ ਵੀ ਧਾਰਮਿਕ ਨਿਸ਼ਾਨੀਆਂ ਨੇ, ਪਹਿਰਾਵਾ ਹੈ ਸਾਡਾ। ਇਹਨਾਂ ਨੇ ਵੀ ਗਲ ਜਾਣਾ ਹੈ, ਇਹਨਾਂ ਦਾ ਵੀ ਸਾਨੂੰ ਬਦਲਣੇ ਪੈਂਦੇ ਨੇ ਚਿੰਨ੍ਹ ਸਾਡੇ, ਪਰ ਉਹਦੇ ਪਿੱਛੇ ਕਰਮ ਕਾਂਡ ਕੋਈ ਨਹੀਂ। ਇੱਥੇ ਇਹ ਨਹੀਂ ਹੈ ਕਿ ਮਰਦ ਅੰਮ੍ਰਿਤ ਛਕ ਸਕਦਾ ਹੈ ਪਰ ਔਰਤ ਨਹੀਂ ਛਕ ਸਕਦੀ, ਮਰਦ ਕੀਰਤਨ ਕਰ ਸਕਦਾ ਹੈ ਪਰ ਔਰਤ ਨਹੀਂ ਕਰ ਸਕਦੀ, ਮਰਦ ਕਥਾ ਕਰ ਸਕਦਾ ਹੈ, ਮਰਦ ਤਾਬਿਆਂ ਦੇ ਵਿੱਚ ਬੈਠ ਸਕਦਾ ਹੈ, ਔਰਤ ਨਹੀਂ ਬੈਠ ਸਕਦੀ, ਐਸੀ ਕਿਤੇ ਵੀ ਕੋਈ ਗੱਲ ਨਹੀਂ। ਗੁਰੂ ਪਾਤਸ਼ਾਹ ਨੇ ਜਿੰਨੀ ਬਰਾਬਰਤਾ, ਜਿੰਨੀ ਏਕਤਾ, ਜਿੰਨਾ ਏਕਤਾ ਦਾ ਬਲ ਗੁਰੂ ਪਾਤਸ਼ਾਹ ਨੇ ਸਿਖਾਇਆ, ਓਨਾ ਕਿਸੇ ਨੇ ਵੀ ਨਹੀਂ ਸਿਖਾਇਆ। ਓਨਾ ਬਰਾਬਰਤਾ ਦਾ ਹੱਕ ਕਿਸੇ ਨੇ ਨਹੀਂ ਦਿੱਤਾ ਜਿੰਨਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਦਿੱਤਾ। ਤਾਂ ਕਹਿੰਦੇ ਤੁਸੀਂ ਤੇ ਵੰਡੀਆਂ ਦੀ ਗੱਲ ਕਰਦੇ ਹੋ, ਪਰ ਦੇਖੋ, ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹ। ਭੰਡ ਤੋਂ ਹੀ, ਔਰਤ ਤੋਂ ਹੀ ਇਹ ਜਗਤ ਦੀ ਉਤਪਤੀ ਹੈ, ਔਰਤ ਤੋਂ ਹੀ ਸੰਸਾਰ ਚੱਲਦਾ ਹੈ। ਤੇ ਆਪ ਸੱਚ ਜਾਣਿਓ ਜੀ, ਆਪ ਸੂਝਵਾਨ ਜਿੰਨੇ ਵੀ ਮਰਦ ਬੈਠੇ ਹੋ, ਔਰਤ ਮਰਦ ਦੇ ਨਾਲੋਂ ਜ਼ਿਆਦਾ ਬਲਵਾਨ ਹੁੰਦੀ ਹੈ। ਇਹ ਸਾਡਾ ਭੁਲੇਖਾ ਹੈ। ਜਿਤਨਾ ਕੁ ਮੈਨੂੰ ਪੜ੍ਹ ਕੇ, ਸਮਝ ਕੇ ਸਮਝ ਆਇਆ ਹੈ, ਔਰਤ ਬਹੁਤ ਬਲਵਾਨ ਤੇ ਧੀਰਜਵਾਨ ਹੁੰਦੀ ਹੈ ਤੇ ਸਮਝਦਾਰ ਵੀ ਹੁੰਦੀ ਹੈ। ਹਾਂ, ਮਰਦ, ਕਿਉਂਕਿ ਮਰਦ ਸਮਾਜ ਆਪਣੇ ਆਪ ਨੂੰ ਉੱਚਾ ਰੱਖਣਾ ਚਾਹੁੰਦਾ ਹੈ, ਤਾਂ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਫਿਰ ਔਰਤ ਨੂੰ ਕੁਝ ਐਸੇ ਸ਼ਬਦ ਘੜ ਲੈਂਦਾ ਹੈ, ਕੁਝ ਐਸੀਆਂ ਗੱਲਾਂ ਘੜ ਲੈਂਦਾ ਹੈ ਤਾਂ ਕਿ ਉਹਨੂੰ ਨੀਵਾਂ ਮਹਿਸੂਸ ਕਰਵਾਇਆ ਜਾ ਸਕੇ, ਕਿਉਂਕਿ ਉਹਨੇ ਆਪਣੀ ਤਾਕਤ ਨੂੰ ਬਲਵਾਨ ਵਿਖਾਉਣਾ ਹੈ। ਕਹਿ ਲਓ ਕਿ ਆਪਾਂ ਇੰਗਲਿਸ਼ ਦਾ ਇੱਕ ਵਰਡ ਯੂਜ਼ ਕਰ ਲਈਏ ਕਿ ਉਹਨੇ ਆਪਣੇ ਆਪ ਨੂੰ, ਆਪਣੀ ਈਗੋ ਨੂੰ, ਆਪਣੇ ਅਹੰਕਾਰ ਨੂੰ, ਆਪਣੇ ਵਜੂਦ ਨੂੰ, ਆਪਣੀ ਹੋਂਦ ਨੂੰ ਥੋੜ੍ਹਾ ਵੱਖਰੇ ਢੰਗ ਵਿੱਚ ਪੇਸ਼ ਕਰਨਾ ਹੈ, ਤਾਂ ਔਰਤ ਨੂੰ ਫਿਰ ਦਬਾ ਕੇ ਰੱਖਿਆ ਜਾਂਦਾ ਹੈ। ਹਾਲਾਂਕਿ ਔਰਤ ਬਹੁਤ ਮਜ਼ਬੂਤ ਹੁੰਦੀ ਹੈ ਮਰਦ ਤੋਂ ਕਈ ਗੁਣਾ ਜ਼ਿਆਦਾ। ਉਹ ਬਹੁਤ ਗੱਲਾਂ ਨੂੰ ਸਹਾਰ ਸਕਦੀ ਹੈ, ਮੁਆਫ ਕਰ ਸਕਦੀ ਹੈ, ਰਿਸ਼ਤਿਆਂ ਨੂੰ ਗੰਢ ਸਕਦੀ ਹੈ, ਘਰ ਨੂੰ ਚਲਾ ਸਕਦੀ ਹੈ ਇੱਕ ਔਰਤ। ਤਾਂ ਕਹਿੰਦੇ ਜੀ ਭੰਡ ਮੰਗਣ ਵਿਆਹ, ਤਾਂ ਭੰਡ ਦੇ ਨਾਲ ਹੀ ਵਿਆਹ ਸ਼ਾਦੀਆਂ ਹੁੰਦੀਆਂ ਨੇ, ਕਹਿੰਦੇ ਰਿਸ਼ਤੇ ਗੰਢੇ ਜਾਂਦੇ ਨੇ। ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹ, ਭੰਡ ਦੇ ਨਾਲ ਹੀ ਦੋਸਤੀ ਹੈ, ਮਿੱਤਰਤਾ ਹੈ। ਤਾਂ ਕਹਿੰਦੇ ਉਹਦੇ ਨਾਲ ਹੀ ਦੁਨੀਆਦਾਰੀ ਦਾ ਰਾਹ ਚੱਲਦਾ ਹੈ। ਭੰਡ ਮੁਆ ਭੰਡ ਭਾਲੀਏ, ਭੰਡ ਹੋਵੇ ਬੰਧਾਨ। ਕਿਸੇ ਮਰਦ ਦੀ ਇੱਕ ਔਰਤ ਚਲੀ ਜਾਏ ਤਾਂ ਬੰਦਾ ਦੁਬਾਰਾ ਲੱਭਦਾ ਹੈ ਕਿ ਭਾਈ ਰਸਤਾ, ਬੱਚੇ ਪਲ ਜਾਣਗੇ, ਘਰ ਸੋਹਣਾ ਚੱਲਿਆ ਜਾਏਗਾ। ਤੇ ਵੈਸੇ ਵੀ ਜਦੋਂ ਘਰਾਂ ਦੇ ਵੱਲ ਧਿਆਨ ਮਾਰ ਕੇ ਵੇਖਿਓ, ਆਪ ਨੇ ਵੀ ਬਚਪਨ ਹੰਢਾਇਆ ਹੈ। ਜਦੋਂ ਮਾਂ ਘਰ ਦੇ ਵਿੱਚ ਨਹੀਂ ਹੁੰਦੀ, ਬੱਚਾ ਬਾਹਰੋਂ ਜਿੱਥੋਂ ਮਰਜ਼ੀ ਖੇਡ ਕੇ ਆਵੇ, ਅਸੀਂ ਅੱਜ ਵੀ ਜਦੋਂ ਘਰ ਜਾਂਦੇ ਹਾਂ ਤੇ ਪਹਿਲਾਂ ਪੁੱਛਦੇ ਹਾਂ, ਮੰਮੀ ਕਿੱਥੇ ਨੇ, ਮਾਂ ਕਿੱਥੇ ਨੇ? ਕਿਉਂਕਿ ਉਹ ਇੱਕ ਭਾਲ ਹੈ, ਇੱਕ ਪਿਆਰ ਹੈ। ਘਰ ਹਰਿਆ ਭਰਿਆ ਲੱਗਦਾ ਹੈ ਜਦੋਂ ਮਾਂ, ਦਾਦੀ ਮਾਂ ਜਾਂ ਨਾਨਾ ਨਾਨੀ ਕਹਿ ਲਈਏ, ਉਹ ਅੱਖਾਂ ਦੇ ਸਾਹਮਣੇ ਨਜ਼ਰ ਆਉਂਦੇ ਨੇ।
ਉਹ ਔਰਤ ਦਾ ਰੁਤਬਾ ਹੈ ਕਿ ਔਰਤ ਸਮਾਜ ਨੂੰ ਗੰਢ ਕੇ ਰੱਖਦੀ ਹੈ, ਬਣਾ ਕੇ ਰੱਖਦੀ ਹੈ। ਗੁਰੂ ਪਾਤਸ਼ਾਹ ਕਹਿੰਦੇ, ਭਾਈ ਫਿਰ ਹੋਰ ਭਾਲਦੇ ਹਾਂ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਪਰ ਫਿਰ ਵੀ ਪੰਡਤ ਜੀ, ਇਹ ਸਮਾਜ ਨੇ, ਲੋਕਾਂ ਨੇ ਕਿਤੇ ਨਾ ਕਿਤੇ ਔਰਤ ਨੂੰ ਫਿਰ ਵੀ ਕਈਆਂ ਨੇ ਤੇ ਐਸੀਆਂ ਲਿਖਤਾਂ ਲਿਖ ਦਿੱਤੀਆਂ ਕਿ ਔਰਤ ਪੈਰ ਦੀ ਜੁੱਤੀ ਹੈ। ਔਰਤ ਲਈ ਸ਼ਬਦ ਵਰਤਿਆ ਬਘਿਆੜ, ਔਰਤ ਲਈ ਅੱਤ ਦਰਜੇ ਦੀ ਨੀਵੀਂ ਉਹਨੂੰ ਮਹਿਸੂਸ ਕਰਵਾਇਆ ਗਿਆ। ਔਰਤ ਨੂੰ ਉਹਦੀ ਮੱਤ ਕਰਕੇ ਅੱਜ ਵੀ ਸਵਾਲ ਉਠਾਏ ਜਾਂਦੇ ਨੇ, ਮਾੜਾ ਕਿਹਾ ਜਾਂਦਾ ਹੈ, ਮਾੜਾ ਬੋਲਿਆ ਜਾਂਦਾ ਹੈ, ਪਰ ਜਿਹੜੀ ਮਹਾਨਤਾ ਹੈ ਉਹਨੂੰ ਸਾਹਮਣੇ ਨਹੀਂ ਰੱਖਿਆ ਜਾਂਦਾ। ਉਸ ਮਹਾਨਤਾ ਨੂੰ ਕਬੂਲ ਨਹੀਂ ਕੀਤਾ ਜਾਂਦਾ ਕਿ ਭਾਈ ਔਰਤ ਬਹੁਤ ਮਹਾਨ ਹੈ। ਉਹ ਰਾਜਿਆਂ, ਮਹਾਰਾਜਿਆਂ, ਗੁਰੂਆਂ, ਪੀਰਾਂ ਨੂੰ ਜਨਮ ਦੇਣ ਵਾਲੀ ਹੈ, ਸਮਾਜ ਅੰਦਰ ਲਿਆਉਣ ਵਾਲੀ ਹੈ, ਪਰ ਉਹਨੂੰ ਭੁਲਾ ਦਿੱਤਾ ਜਾਂਦਾ ਹੈ। ਜਗਤ ਦੇ ਮਾਲਕ ਵੀ ਵੇਖੋ ਆਏ, ਪਰ ਉਹ ਕਰਮ ਕਾਂਡਾਂ ਜਾਂ ਕਰਾਮਾਤੀ ਰੂਪ ਦੇ ਵਿੱਚ ਨਹੀਂ ਆਏ, ਮਾਂ ਦੇ ਗਰਭ ਦੇ ਦੁਆਰਾ ਸਮਾਜ ਦੇ ਅੰਦਰ ਆਏ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ। ਉਹਨਾਂ ਨੇ ਕੋਈ ਬਾਹਰੀ ਜਿਹੜੇ ਰਸਤੇ ਬਿਆਨ ਕੀਤੇ ਜਾਂਦੇ ਸੀ, ਸਮਾਜ ਨੂੰ ਕਰਮ ਕਾਂਡਾਂ ਵਿੱਚ ਪਾਇਆ ਜਾਂਦਾ ਸੀ, ਜਿਵੇਂ ਅਸੀਂ ਕਹਾਣੀਆਂ ਸੁਣਦੇ ਹਾਂ, ਉਹ ਉਸ ਤਰ੍ਹਾਂ ਨਹੀਂ, ਨਾ ਭਾਈ। ਉਹਨਾਂ ਨੇ ਅਸਲ ਵਿਧਾਨ ਚੁਣਿਆ ਹੈ ਕਿ ਜੋ ਵਿਧੀ ਵਿਧਾਨ ਹੈ ਉਸ ਅਕਾਲ ਪੁਰਖ ਪਰਮਾਤਮਾ ਦਾ, ਉਵੇਂ ਹੀ ਸਮਾਜ ਦੇ ਅੰਦਰ ਜਨਮ ਲਿਆ ਜਾਏ। ਤਾਂ ਅਖੀਰਲੀਆਂ ਪੰਕਤੀਆਂ ਅੰਦਰ ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਭੰਡੋ ਹੀ ਭੰਡ ਉਪਜੈ, ਭੰਡੈ ਬਾਝ ਨਾ ਹੋਏ। ਕਹਿੰਦੇ ਭੰਡ ਤੋਂ ਹੀ ਭੰਡ, ਮਤਲਬ ਔਰਤ ਪੈਦਾ ਹੁੰਦੀ ਹੈ, ਪਰ ਇੱਕ ਉਹ ਅਕਾਲ ਪੁਰਖ ਪਰਮਾਤਮਾ ਹੈ, ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਏ। ਇੱਕ ਅਕਾਲ ਪੁਰਖ ਹੀ ਹੈ ਜਿਹੜਾ ਔਰਤ ਤੋਂ ਪੈਦਾ ਨਹੀਂ ਹੋਇਆ, ਜੀਵ ਇਸਤਰੀ ਤੋਂ ਪੈਦਾ ਨਹੀਂ ਹੋਇਆ, ਪਰ ਬਾਕੀ ਸਾਰਾ ਸਮਾਜ ਜਿੰਨਾ ਜਗਤ ਹੈ, ਜੋ ਕੁਝ ਪੈਦਾ ਹੁੰਦਾ ਹੈ, ਸਭ ਕੁਝ ਔਰਤ ਦੇ ਬਦੌਲਤ। ਜਿਤ ਮੁਖ ਸਦਾ ਸਲਾਹੀਐ, ਭਾਗਾਂ ਰਤੀ ਚਾਰ। ਕਹਿੰਦੇ ਭਾਈ ਉਸ ਔਰਤ ਦੇ ਗੁਣਾਂ ਨੂੰ ਗਾਉਂਦਾ ਹੈ, ਭਾਵ ਮੱਥੇ ਦੀ ਮਣੀ ਹੈ, ਭਾਗਾਂ ਵਾਲਾ ਹੈ। ਨਾਨਕ ਤੇ ਮੁਖ ਉਜਲੇ ਤਿਤ ਸੱਚੇ ਦਰਬਾਰ। ਜਿਹੜੇ ਅਕਾਲ ਪੁਰਖ ਪਰਮਾਤਮਾ ਨੂੰ ਸਲਾਹੁੰਦੇ ਨੇ, ਸਿਮਰਦੇ ਨੇ, ਸਦਾ ਉਹਦੇ ਨਾਲ ਜੁੜੇ ਰਹਿੰਦੇ ਨੇ, ਉਹਨਾਂ ਦੇ ਮੁਖ ਬੜੇ ਉਜਲੇ ਹੋ ਜਾਂਦੇ ਨੇ, ਸੁਰਖਰੂ ਹੋ ਜਾਂਦੇ ਨੇ। ਉਹ ਸਮਾਜ ਦੇ ਅੰਦਰ ਪੱਤ ਦੇ ਨਾਲ, ਇੱਜ਼ਤ ਦੇ ਨਾਲ ਆਪਣਾ ਜੀਵਨ ਬਤੀਤ ਕਰਦੇ ਨੇ, ਜਿਉਂਦੇ ਨੇ। ਗੁਰੂ ਪਾਤਸ਼ਾਹ ਕਿਰਪਾ ਕਰਨ, ਕੀਤੀਆਂ ਹੋਈਆਂ ਵਿਚਾਰਾਂ ਸਾਡੇ ਜੀਵਨ ਦਾ ਹਿੱਸਾ ਬਣ ਜਾਣ, ਤਾਂ ਹੀ ਇਸ ਬਾਣੀ ਨੂੰ, ਇਸ ਸ਼ਲੋਕ ਨੂੰ ਸਮਝਣ ਦਾ ਸਾਡੇ ਜੀਵਨ ਦੇ ਵਿੱਚ ਸਾਨੂੰ ਲਾਭ ਹੋਵੇਗਾ। ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਆਪ ਜੀ ਨੇ ਸੁਣਿਆ। ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸੁਮੱਤ ਬਖਸ਼ਣ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ